ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਆਹੀ ਉਹ ਲਾਈਨ ਆ ਜਿਸ ਕਾਰਨ ਗੁਲਾਬ ਸਿੱਧੂ ਨੂੰ ਪੰਜਾਬ ਦੇ ਸਰਪੰਚਾਂ ਤੋਂ ਮਾਫੀ ਮੰਗਣੀ ਪਈ।
ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ।
ਸਰਪੰਚ ਦੇ ਹੱਥ ਦੇ ਵਿੱਚ ਹੁੰਦਾ ਪਿੰਡ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ।
ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ।
ਪਰ ਬਾਈ ਨੂੰ ਇੰਨਾ ਨਹੀਂ ਪਤਾ ਸੀ ਕਿ ਇਦਾਂ ਹੋ ਜਾਏਗਾ ਵੀ ਗਾਣੇ ਦੀ ਲਾਈਨ ਇੰਨੀ ਕੁ ਜ਼ਿਆਦਾ ਸਰਪੰਚਾਂ ਨੂੰ ਬੁਰੀ ਲੱਗੇਗੀ ਕਿ ਮਾਫੀ ਮੰਗਣੀ ਪੈਣੀ ਆ।
ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ।
ਤਾਂ ਸਰਪੰਚਾਂ ਨੂੰ ਆ ਗਿਆ ਗੁੱਸਾ, ਸਰਪੰਚ ਲਾਈਵ ਹੋ ਗਏ, ਏਕਤਾ ਹੋ ਗਈ, ਹਰ ਇੱਕ ਪਿੰਡ ਦਾ ਸਰਪੰਚ ਇਹਦੇ ਖਿਲਾਫ ਵੀਡੀਓ ਪਾਉਣ ਲੱਗ ਗਿਆ।
ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਆਹੀ ਉਹ ਲਾਈਨ ਆ ਜਿਸ ਕਾਰਨ ਗੁਲਾਬ ਸਿੱਧੂ ਨੂੰ ਪੰਜਾਬ ਦੇ ਸਰਪੰਚਾਂ ਤੋਂ ਮਾਫੀ ਮੰਗਣੀ ਪਈ। ਗੁਲਾਬ ਸਿੱਧੂ ਦੀ ਇਸ ਲਾਈਨ ਨੇ ਮਾਫੀ ਮੰਗਵਾ ਦਿੱਤੀ ਆ। ਗਾਣੇ ਦਾ ਨਾਮ ਆ ਜੱਟਾ ਲਵ you ਤੇ ਗੁਲਾਬ ਸਿੱਧੂ ਬੋਲਦਾ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਸਰਪੰਚ ਕੌਣ ਹੁੰਦਾ? ਪਿੰਡ ਦਾ ਮੋਹਤਬਰ ਹੁੰਦਾ। ਸਰਪੰਚ ਦੇ ਹੱਥ ਦੇ ਵਿੱਚ ਹੁੰਦਾ ਪਿੰਡ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ। ਪਰ ਇਹ ਪਤੰਦਰ ਆਪਣਾ ਗੁਲਾਬ ਸਿੱਧੂ ਬਾਈ ਘੈਂਟ ਬੰਦਾ ਯਾਰ, ਹੀਰਾ ਬੰਦਾ। ਪਰ ਬਾਈ ਨੂੰ ਇੰਨਾ ਨਹੀਂ ਪਤਾ ਸੀ ਕਿ ਇਦਾਂ ਹੋ ਜਾਏਗਾ ਵੀ ਗਾਣੇ ਦੀ ਲਾਈਨ ਇੰਨੀ ਕੁ ਜ਼ਿਆਦਾ ਸਰਪੰਚਾਂ ਨੂੰ ਬੁਰੀ ਲੱਗੇਗੀ ਕਿ ਮਾਫੀ ਮੰਗਣੀ ਪੈਣੀ ਆ। ਸਰਪੰਚ ਗੁੱਸੇ 'ਚ ਆ ਜਾਂਦੇ ਨੇ। ਸਰਪੰਚ ਕਹਿੰਦਾ ਕਿ ਸਰਪੰਚ ਦੀ ਪਾਵਰ ਤੈਨੂੰ ਪਤਾ ਹੀ ਨਹੀਂ, ਸਰਪੰਚ ਆ ਅਸੀਂ ਪਿੰਡ ਦੇ, ਤੈਨੂੰ ਪਤਾ ਨਹੀਂ ਸਰਪੰਚ ਕੀ ਕੀ ਕਰ ਸਕਦਾ, ਸਰਪੰਚ ਦੇ ਅਹੁਦੇ ਦੀ ਤੈਨੂੰ ਜਾਣਕਾਰੀ ਨਹੀਂ ਹੈਗੀ, ਕਮਾਲ ਦਾ ਬੰਦਾ ਯਾਰ ਤੂੰ ਸਰਪੰਚਾਂ ਦਾ ਕਹਿਣਾ। ਤੇ ਸਰਪੰਚਾਂ ਨੇ ਜਦੋਂ ਇਹ ਲਾਈਨ ਸੁਣੀ ਕਿ ਸਣੇ ਸਰਪੰਚ ਪੂਰਾ ਪਿੰਡ ਕੁੱਟ ਦੂੰ, ਤਾਂ ਸਰਪੰਚਾਂ ਨੂੰ ਆ ਗਿਆ ਗੁੱਸਾ, ਸਰਪੰਚ ਲਾਈਵ ਹੋ ਗਏ, ਏਕਤਾ ਹੋ ਗਈ, ਹਰ ਇੱਕ ਪਿੰਡ ਦਾ ਸਰਪੰਚ ਇਹਦੇ ਖਿਲਾਫ ਵੀਡੀਓ ਪਾਉਣ ਲੱਗ ਗਿਆ। ਤੇ ਜਦੋਂ ਗੁਲਾਬ ਸਿੱਧੂ ਤੱਕ ਗੱਲ ਪਹੁੰਚੀ ਤਾਂ ਗੁਲਾਬ ਸਿੱਧੂ ਘਬਰਾ ਗਿਆ, ਇਹ ਬਣ ਕੀ ਗਿਆ, ਮੇਰੇ ਗਾਣੇ ਦੀਆਂ ਇਹ ਲਾਈਨਾਂ ਸਰਪੰਚਾਂ ਨੂੰ ਇੰਨੀਆਂ ਬੁਰੀਆਂ ਲੱਗੀਆਂ ਯਾਰ, ਕਮਾਲ ਦਾ। ਤੁਹਾਨੂੰ ਪਤਾ ਗੁਲਾਬ ਸਿੱਧੂ ਹੀਰਾ ਬੰਦਾ, ਘੈਂਟ ਬੰਦਾ, ਉਹ ਬਾਈ ਜੀ ਸਾਫ ਸੁਥਰਾ ਬੰਦਾ, ਮੂੰਹ ਤੇ ਕਹਿੰਦਾ ਜੋ ਕਹਿਣਾ, ਤੇ ਬਾਈ ਜੀ ਨਰਮ ਸੁਭਾਅ ਦਾ ਬੰਦਾ। ਤੇ ਬਾਈ ਨੇ ਮਾਫੀ ਮੰਗ ਲਈ। ਕੋਈ ਹੋਰ ਹੁੰਦਾ ਨਾ ਪਹਿਲਾਂ ਤਾਂ ਸੋਚਦਾ ਮਾਫੀ ਮੰਗਾ ਨਾ ਮੰਗਾ, ਬਾਈ ਨੇ ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕਹਿ ਦਿੱਤਾ ਕਿ ਜਿੰਨੇ ਵੀ ਸਾਡੇ ਸਰਪੰਚ ਨੇ, ਪੰਜਾਬ ਦੇ ਸਰਪੰਚ ਨੇ, ਬਾਹਰਲੇ ਸਰਪੰਚ ਨੇ, ਮਾਫੀ ਮੰਗਦਾ ਮੈਂ ਉਹਨਾਂ ਤੋਂ। ਤੁਸੀਂ ਆਹ ਵੀਡੀਓ ਦੇਖ ਲਓ ਇੱਕ ਵਾਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਲਾਬ ਸਿੱਧੂ। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ, ਤੁਸੀਂ ਵੱਡੇ ਹੋ ਸਾਰੇ।
ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ ਆਪਣਾ ਭਰਾ ਸਮਝ ਕੇ ਮਾਫ ਕਰਿਓ।
ਦੇਖੀ ਤੁਸੀਂ ਇਹ ਵੀਡੀਓ, ਗੁਲਾਬ ਸਿੱਧੂ ਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਇਹ ਗਾਣਾ ਇੰਨੇ ਕੁ ਜ਼ਿਆਦਾ ਵਾਇਰਲ ਹੋ ਜਾਏਗਾ, ਇਸ ਗਾਣੇ ਦੇ ਕਾਰਨ ਮੈਨੂੰ ਮਾਫੀ ਮੰਗਣੀ ਪੈਣੀ ਆ। ਜਿਹੜੀਆਂ ਲਾਈਨਾਂ ਸਰਪੰਚ ਵਾਲੀਆਂ ਨੇ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਦੇਖੋ ਉਸ ਲਾਈਨ ਨੇ ਗੁਲਾਬ ਸਿੱਧੂ ਤੋਂ ਮਾਫੀ ਮੰਗਾ ਦਿੱਤੀ ਆ। ਤਾਂ ਅੱਗੇ ਲਿਖਣ ਵਾਲੇ ਨੇ ਗੀਤ ਲਿਖਿਆ ਤਾਂ ਉਹਦੀ ਵੀ ਗਲਤੀ ਆ, ਉਹਨੇ ਬਾਈ ਜੀ ਸਰਪੰਚਾਂ ਦਾ ਨਾਮ ਵਿੱਚ ਐਡ ਕਿਉਂ ਕੀਤਾ? ਹੋਰ ਕੁਝ ਵੀ ਕਰ ਸਕਦਾ ਸੀ, ਸਣੇ ਤੇਰਾ ਪਰਿਵਾਰ ਪੂਰਾ ਪਿੰਡ ਕੁੱਟ ਦੂੰ, ਇਦਾਂ ਵੀ ਹੋ ਸਕਦਾ ਸੀ, ਪਰ ਨਹੀਂ ਹੋਇਆ ਬਾਈ ਜੀ। ਗੁਲਾਬ ਸਿੱਧੂ ਨੂੰ ਇਹਨਾਂ ਗੱਲਾਂ ਕਰਕੇ ਮਾਫੀ ਮੰਗਣੀ ਪਈ ਆ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਮੈਟਰ ਜੋ ਸੋਲਵ ਹੋ ਚੁੱਕਿਆ, ਹੁਣ ਇਸ ਗੱਲ ਨੂੰ ਅੱਗੇ ਨਾ ਵਧਾਇਆ ਜਾਵੇ। ਗੁਲਾਬ ਸਿੱਧੂ ਨੇ ਸੋਸ਼ਲ ਮੀਡੀਆ ਤੇ ਆ ਕੇ ਸਰਪੰਚਾਂ ਤੋਂ ਮਾਫੀ ਮੰਗ ਲਈ ਆ। ਹੁਣ ਗੁਲਾਬ ਸਿੱਧੂ ਅਗਲੇ ਗਾਣੇ ਆਉਣਗੇ, ਇਹ ਗਾਣਾ ਵੀ ਇੰਜੋਏ ਕਰੋ।
ਰੱਖੀਆਂ ਭੁਲੇਖਾ ਤੇਰੀ ਪੂੰਝ ਗੱਭਰੂ।